ਰੇਲਵੇ ਰੋਡ ਤੇ ਰੇਲਵੇ ਦਾ ਮੁਲਾਜ਼ਮ ਬਲਾ ਬਲਾ ਦਾ ਐਪ ਰਾਹੀਂ ਚੁੱਕ ਰਿਹਾ ਸੀ ਸਵਾਰੀਆਂ, ਕਿ ਟੈਕਸੀ ਯੂਨੀਅਨ ਨੇ ਕਰ ਲਿਆ ਕਾਬੂ। ਜੀ ਹਾਂ, ਰੇਲਵੇ ਵਿੱਚ ਨੌਕਰੀ ਕਰ ਰਹੇ ਅਧਿਕਾਰੀ, ਜਿਹੜਾ ਕਿ ਬਲਾ ਬਲਾ ਐਪ ਰਾਹੀਂ ਪ੍ਰਾਈਵੇਟ ਗੱਡੀ ਨੂੰ ਇੱਕ ਟੈਕਸੀ ਬਣਾ ਕੇ ਚਲਾ ਰਿਹਾ ਸੀ। ਇਸ ਕਰਕੇ ਨਵਾਂ ਸ਼ਹਿਰ ਵਿਖੇ ਬਲਾ ਬਲਾ ਐਪ ਨੂੰ ਲੈ ਕੇ ਦੂਜੀ ਵਾਰ ਫਿਰ ਤੋਂ ਮਾਹੌਲ ਗਰਮ ਹੋ ਗਿਆ, ਜਦੋਂ ਟੈਕਸੀ ਯੂਨੀਅਨ ਦੇ ਮੈਂਬਰਾਂ ਨੇ ਆਪ, ਮਤਲਬ ਕਿ ਜਿਹੜੇ ਟੈਕਸੀ ਯੂਨੀਅਨ ਦੇ ਮੈਂਬਰ ਸੀਗੇ, ਉਹਨਾਂ ਨੇ ਖੁਦ ਸਵਾਰੀਆਂ ਬੁੱਕ ਕਰਾ ਲਈਆਂ ਤੇ ਕਾਰਾਂ ਨੂੰ ਫੜ ਕੇ ਦੱਸਿਆ। ਉਹਨਾਂ ਕਿਹਾ, ਜ਼ਿਆਦਾਤਰ ਸਰਕਾਰੀ ਮੁਲਾਜ਼ਮ ਪ੍ਰਾਈਵੇਟ ਗੱਡੀਆਂ ਚਲਾ ਰਹੇ ਹਨ ਤੇ ਉਹਨਾਂ ਦਾ ਰੁਜ਼ਗਾਰ ਖੋਹ ਰਹੇ ਹਨ, ਇਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ, ਜਿਹੜੇ ਸਰਕਾਰੀ ਮੁਲਾਜ਼ਮ ਪ੍ਰਾਈਵੇਟ ਗੱਡੀਆਂ ਚਲਾਉਂਦੇ ਪਏ ਆ ਤੇ ਸਾਡਾ ਰੁਜ਼ਗਾਰ ਖੋਹ ਰਹੇ ਹੈਗੇ ਆ, ਅਸੀਂ ਇਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਤੇ ਅਜਿਹਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਉਹਨਾਂ ਨੇ ਮੰਗ ਵੀ ਕਰ ਦਿੱਤੀ ਹੈ ਤੇ ਕਿਹਾ, ਮੁਲਾਜ਼ਮ ਜਿਹੜੇ ਪ੍ਰਾਈਵੇਟ ਕਾਰਾਂ ਚਲਾਉਂਦੇ ਨੇ, ਉਹਨਾਂ ਨੇ ਇਹ ਕਿਹਾ ਮਤਲਬ ਕਿ ਜਿਹੜੇ ਸਰਕਾਰੀ ਮੁਲਾਜ਼ਮ ਪ੍ਰਾਈਵੇਟ ਕਾਰਾਂ ਚਲਾਉਂਦੇ ਨੇ, ਮਹਿਕਮਾ ਵੀ ਉਹਨਾਂ ਦੇ ਉੱਪਰ ਕਾਰਵਾਈ ਕਰੇ। ਆਓ ਦੇਖਦੇ ਹਾਂ ਕਿ ਪੂਰਾ ਮਾਮਲਾ ਆਖਰਕਾਰ ਹੈ ਕੀ। ਜਦੋਂ ਤੁਸੀਂ ਇਸ ਵੀਡੀਓ ਨੂੰ ਪੂਰੀ ਦੇਖੋਗੇ, ਜਦੋਂ ਜਿਹੜੇ ਟੈਕਸੀ ਯੂਨੀਅਨ ਵਾਲੇ ਹੈਗੇ ਆ ਉਹਨਾਂ ਦੀ ਗੱਲਬਾਤ ਸੁਣੋਗੇ, ਤਾਂ ਤੁਹਾਨੂੰ ਇਹ ਪੂਰਾ ਮਾਮਲਾ ਸਮਝ ਆ ਜਾਏਗਾ ਕਿ ਆਖਰਕਾਰ ਵਿੱਚ ਇਹ ਬਲਾ ਬਲਾ ਹੈ ਕੀ, ਇਹ ਬਲਾ ਬਲਾ ਐਪ ਹੈ ਕੀ, ਇਹ ਪੂਰਾ ਮਾਮਲਾ ਹੈ ਕੀ, ਇਹ ਕਿਸ ਤਰ੍ਹਾਂ ਰੁਜ਼ਗਾਰ ਖੋਹਿਆ ਜਾ ਰਿਹਾ ਹੈ। ਜਿਹੜੇ ਕਿ ਪੱਕੇ ਤੌਰ ਤੇ ਟੈਕਸ ਭਰਦੇ ਨੇ, ਲਾਇਸੈਂਸ ਨੇ ਉਹਨਾਂ ਕੋਲ, ਸਾਰਾ ਕੁਝ ਹੈ, ਪਰਮਿਟ ਵੀ ਉਹਨਾਂ ਦੇ ਕੋਲ ਹੈ। ਅਸਲ ਮਾਮਲਾ ਕੀ ਹੈ, ਜਦੋਂ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਹੀ ਪਤਾ ਲੱਗੇਗਾ। ਤੇ ਸਾਡੀ ਇੱਕ ਰਿਕੁਐਸਟ ਹੈਗੀ ਆ ਕਿ ਤੁਸੀਂ ਆ ਜਿੱਦਾਂ ਹੁਣ ਵੀਡੀਓ ਚੱਲ ਰਹੀ ਹੈ ਤੇ ਸਬਸਕ੍ਰਾਈਬ ਲਿਖਿਆ ਆ ਜਾਂਦਾ ਹੈ ਵੀਡੀਓ ਚੱਲਦੇ ਚੱਲਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਖਬਰ, ਹਰ ਰਿਪੋਰਟ। ਜੇਕਰ ਤੁਸੀਂ ਕੋਈ ਵਪਾਰ ਸੰਬੰਧੀ ਸਾਡੇ ਇਸ ਚੈਨਲ ਦੇ ਉੱਪਰ ਇਸ਼ਤਿਹਾਰ ਦੇਣਾ ਚਾਹੁੰਦੇ ਹੋ ਜਾਂ ਕੋਈ ਖਬਰ ਦੇਣਾ ਚਾਹੁੰਦੇ ਹੋ ਤਾਂ 98763 79499, 98763 79499 ਸਾਡਾ ਇਹ WhatsApp number ਆ। ਇਸ ਦੇ ਉੱਪਰ ਤੁਸੀਂ ਕਾਲ ਕਰੋ ਤੇ ਸਾਡਾ ਨੰਬਰ ਸੇਵ ਕਰੋ। ਤੁਸੀਂ ਵੀ ਵਧਾ ਸਕਦੇ ਹੋ ਆਪਣੇ ਕਾਰੋਬਾਰ ਨੂੰ, ਆਪਣੇ ਵਪਾਰ ਸੰਬੰਧੀ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਇਸ਼ਤਿਹਾਰ ਦੇ ਕੇ।
ਕੀ ਨਾਂ ਹੈ ਜੀ?
ਮੇਰਾ ਨਾਂ ਖਾਸ ਕਰਕੇ ਆਪਾਂ ਨੂੰ ਬਿਲੋਂਗ ਕਰਦੇ ਆ ਘੁੱਗੀ ਬਾਈ ਜੀ ਦੇ ਨਾਂ ਤੇ, ਉਹਦਾ ਆਪਣਾ ਨਾਂ ਹੈਗਾ ਸੁਰੇਸ਼ ਜੀ।
ਤੇ ਸਰ, ਇੱਕ ਕੱਲ੍ਹ ਇਸ਼ੂ ਹੋਇਆ ਕਾਰ ਦਾ, ਇਹ ਤੁਹਾਡੇ ਕੋਈ, ਇਹ ਕੀ ਸੀਗਾ ਉਹ ਚੱਕਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ ਵੀ ਉਹ ਕੀ, ਉਹਦਾ ਅਸਲੀ ਮੁੱਦਾ ਕੀ ਸੀ, ਕੀ ਗੱਲਬਾਤ ਸੀ ਉਹ?
ਚੱਕਰ ਐਦਾਂ ਹੈ ਜੀ, ਜਿਹੜੀ ਇੱਕ ਬਲਾਬਲਾ ਐਪ ਚੱਲਦੀ ਆ।
ਠੀਕ ਹੈ ਜੀ।
ਬਹੁਤ ਜਾਣੀ ਕਿ ਚਿਰ ਤੋਂ ਚੱਲਦੀ ਸੀਗੀ, ਚਿਰ ਤੋਂ ਵੀ ਬੰਦ ਵੀ ਕੀਤੀ ਹੋਆ, ਸਰਕਾਰ ਨੇ ਬੈਨ ਕੀਤੀ ਹੋਆ। ਉਹਦੇ ਵਿੱਚ ਇਹ ਆ ਕਿ ਜਿੱਦਾਂ ਹੁਣ ਉਹ ਆਉਂਦੇ ਆ ਬੰਦੇ ਆਪਣੀਆਂ ਪ੍ਰਾਈਵੇਟ ਗੱਡੀਆਂ ਉਹਨਾਂ ਦੇ ਕੋਲ, ਜਿੰਨੇ ਵੀ ਅਸੀਂ ਫੜੇ ਆ, ਕੋਈ ਨੌਕਰੀ ਪੇਸ਼ੇ ਵਾਲੇ ਆ ਸਾਰੇ ਹੀ ਆ ਜੀ, ਜਿਹੜੇ ਵੀ ਹੈਗੇ ਆ।
ਜਿਹੜੇ ਉਹ ਕਾਰਾਂ ਬੁੱਕ ਕਰਦੇ, ਜਿਨ੍ਹਾਂ ਦੀਆਂ ਕਾਰਾਂ ਆ ਉਹ।
ਹਾਂਜੀ, ਹਾਂਜੀ, ਆਪਣੀ ਗੱਡੀ ਲੈ ਕੇ ਆਉਂਦੇ ਆ, ਪ੍ਰਾਈਵੇਟ ਗੱਡੀ ਆ, ਘਰੇਲੂ ਗੱਡੀ ਆ, ਕੋਈ ਕਿਸੇ ਕੋਲ i20 ਆ, ਕਿਸੇ ਕੋਲ ਸਵਿਫਟ ਵਾ, ਕਿਸੇ ਕੋਲ ਕੋਈ ਗੱਡੀ ਆ। ਲੇਕਿਨ 100 ਰੁਪਈਆ, 110 ਰੁਪਈਏ, 120 ਰੁਪਈਏ ਨੂੰ ਜਾਂ 160 ਰੁਪਈਏ ਨੂੰ ਸਵਾਰੀ ਚੱਕਦੇ ਆ ਜੀ ਚੰਡੀਗੜ੍ਹੋਂ, ਤੇ ਮੁੜ ਕੇ ਇੱਥੋਂ ਫਿਰ ਨਵੇਂ ਸ਼ਹਿਰੋਂ ਜਲੰਧਰ ਨੂੰ, ਇੱਦਾਂ ਦੇ ਕੰਮ ਕਰਦੇ ਆ। ਉਹਦੇ ਨਾਲ ਸਾਡੇ ਕੰਮ ਨੂੰ ਬਹੁਤ ਨੁਕਸਾਨ ਵਾ। ਸਾਡੇ ਕੋਲ, ਅਸੀਂ ਤਾਂ ਇੱਕ ਤਰ੍ਹਾਂ ਦੇ ਜਾਣੀ ਕਿ ਰੋਲਿਆਂ ਦੀ ਕਤਾਰ ਤੇ ਖੜ੍ਹੇ ਆ, ਸਾਡੇ ਕੋਲ ਕੰਮ ਹੈ ਨਹੀਂ ਗਾ ਜੀ।
ਜਿਹੜੀ ਉਹ ਕੱਲ੍ਹ ਤੁਸੀਂ ਉਹ ਕਾਰ ਫੜੀ ਹੈ, ਉਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਦੇ ਬਾਰੇ ਵੀ ਇਹ?
ਇੱਦਾਂ ਹੈ ਜੀ, ਜਿਹੜੀ ਐਪ ਆ ਨਾ ਬਲਾਬਲਾ।
ਠੀਕ ਹੈ ਜੀ।
ਉਹ ਬਲਾਬਲਾ ਐਪ ਸਾਡੇ ਬੰਦੇ ਨੇ ਲੋਡ ਕੀਤੀ ਤੇ ਉਹਦੇ ਵਿੱਚ ਬੁੱਕ ਕੀਤੀ ਆ ਟੈਕਸੀ, ਉਹਨਾਂ ਦੀ ਜਿਹੜੀ ਗੱਡੀ ਸੀਗੀ ਉਹ ਬੁੱਕ ਕੀਤੀ।
ਤੁਹਾਡੇ ਬੰਦੇ ਨੇ ਕੀਤੀ?
ਹਾਂਜੀ।
ਉਹਨਾਂ ਦੀ ਚੋਰੀ ਫੜਨ ਵਾਸਤੇ? ਚੋਰੀ ਫੜਨ ਵਾਸਤੇ।
ਹਾਂਜੀ, ਹਾਂਜੀ। ਉਹਨੂੰ ਸੱਦਿਆ ਵੀ ਸੱਦ ਕੇ ਉਹਦੇ ਨਾਲ ਗੱਲਬਾਤ ਕੀਤੀ ਤੇ ਫਿਰ ਉੱਥੇ ਆਪਾਂ ਮੁਲਾਜ਼ਮਾਂ ਨੂੰ ਸੱਦਿਆ, ਪੁਲਿਸ ਜਿਹੜੇ ਅਧਿਕਾਰੀ ਆ ਉਹਨਾਂ ਦੇ ਨੌਲੇਜ ਦੇ ਵਿੱਚ ਗੱਲ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਵੀਰ ਦਾ ਫਿਰ ਉਹਨਾਂ ਦਾ ਚਲਾਨ ਕਟਾਇਆ ਜੀ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਕਿ ਜਿੱਦਾਂ ਦੀ ਇਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਚੱਲ ਰਹੀਆਂ ਆ, ਇਹਨਾਂ ਨੂੰ ਬੰਦ ਕਰਕੇ ਜਾਂ ਸਾਡੇ ਪਰਮਿਟ ਨਹੀਂ ਤਾਂ ਫਿਰ ਇਹ ਟਾਲ ਦਿਓ। ਜਿਹੜੇ ਅਸੀਂ ਇੰਨੇ ਟੈਕਸ ਭਰਦੇ ਆ, ਪੈਸੇ ਦਿੰਦੇ ਅਸੀਂ ਸਰਕਾਰ ਨੂੰ, ਵੀ ਅਸੀਂ ਤਾਂ ਸਾਡੀਆਂ ਗੱਡੀਆਂ ਸਾਰੀਆਂ ਪਰਮਿਟ ਵਾਲੀਆਂ ਇੱਥੇ ਖੜ੍ਹੀਆਂ ਆ, ਤੇ ਜਿਹੜੀਆਂ ਪ੍ਰਾਈਵੇਟ ਗੱਡੀਆਂ ਆ ਉਹ ਸਾਡਾ ਕੰਮ ਜ਼ਿਆਦਾ ਖਰਾਬ ਕਰ ਰਹੇ ਆ ਜੀ। ਇਸ ਲਈ ਜੇ ਆ 100-100 ਰੁਪਈਏ ਨੂੰ ਸਵਾਰੀਆਂ ਚੱਕਦੇ ਆ ਇਹ ਆ ਆ ਕੇ, ਤੇ ਸਾਨੂੰ ਕਿਹਨੇ ਲੈ ਕੇ ਜਾਣਾ ਜੀ ਇੱਥੋਂ? ਸਾਡੀਆਂ ਤਾਂ ਗੱਡੀਆਂ ਖੜ੍ਹੀਆਂ ਆ।
ਹਾਂਜੀ ਸਰ, ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਹੈਗਾ ਨਰਿੰਦਰ ਸਿੰਘ ਗੋਲਡੀ ਜੀ।
ਅੱਛਾ, ਤੁਸੀਂ ਇੱਥੇ ਜਿਹੜੀ ਟੈਕਸੀ ਯੂਨੀਅਨ
ਮੈਂ ਸੈਕਟਰੀ ਹਾਂ ਸਰ।
ਸੈਕਟਰੀ ਆ। ਅੱਛਾ, ਇੱਕ ਕੱਲ੍ਹ ਮੁੱਦਾ ਹੋਇਆ, ਕਾਫੀ ਗੰਭੀਰ ਹੋਇਆ।
ਹਾਂਜੀ।
ਉਹ ਕੀ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਮਾੜਾ ਜਿਹਾ ਦੱਸ ਦਿਓ ਪਲੀਜ਼।
ਸਰ, ਉਹ ਜਿਹੜਾ ਜਿੱਦਾਂ ਐਪ ਤੋਂ ਗੱਡੀਆਂ ਬੁੱਕ ਕਰਕੇ ਨਾ ਸਰ, ਜਿੱਦਾਂ ਕਿਸੇ ਨੇ ਚੰਡੀਗੜ੍ਹ ਨੂੰ ਜਾਣਾ ਜਾਂ ਕਿਸੇ ਨੇ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣਾ, ਉਹ 250-300 ਰੁਪਈਆ ਮਤਲਬ ਕਿਰਾਇਆ ਲੈ ਕੇ ਨਾ, ਤਾਂ ਉਹਨਾਂ ਨੂੰ ਇਹ ਤਾਂ ਪਿਕ ਕਰ ਲੈਂਦੇ ਆ, ਉੱਥੇ ਜਾ ਕੇ ਡਰੌਪ ਕਰ ਦਿੰਦੇ ਆ।
ਤੇ ਉਹ
ਪ੍ਰਾਈਵੇਟ ਗੱਡੀਆਂ ਸਰ, ਉਹ ਜਿੱਦਾਂ ਨਾ ਉਹਨਾਂ ਨੇ ਘਰੇਲੂ ਰੱਖੀਆਂ ਆ ਮੁਲਾਜ਼ਮਾਂ, ਉਹ ਜਿੰਨੇ ਵੀ ਬੰਦੇ ਅਸੀਂ ਫੜੇ ਆ, ਸਾਰੇ ਹੀ ਮੁਲਾਜ਼ਮ।
ਉਹ ਕਿੰਨੀਆਂ ਕੁ ਸਵਾਰੀਆਂ ਲੱਦ ਲੈਂਦੇ ਗੱਡੀ ਦੇ ਵਿੱਚ?
ਸਵਾਰੀਆਂ ਸਰ, ਜਿੱਦਾਂ ਛੋਟੀ ਕਾਰ ਦੇ ਵਿੱਚ ਚਾਰ ਪੰਜ ਸਵਾਰੀਆਂ ਬਹਿੰਦੀਆਂ ਜੀ, ਉਹ ਮਤਲਬ ਚਾਰ ਪੰਜ ਸਵਾਰੀਆਂ ਆਪਣੀਆਂ ਬਿਠਾਲ ਕੇ ਤਾਂ ਫਿਰ ਇੱਦਾਂ ਡ੍ਰੌਪ ਕਰਦੇ ਚੱਲ ਜਾਂਦੇ ਆ, ਉਧਰੋਂ ਇੱਥੇ ਚੱਕਦੇ ਲੈ।
ਚੱਕਣੀ ਉਹਨਾਂ ਅੱਡਿਆਂ ਤੋਂ ਆ ਕਿ ਮੇਨ ਮੇਨ ਉਹਨਾਂ ਨੇ?
ਜਿੱਥੋਂ ਬੰਦੇ ਨੇ ਲੋਕੇਸ਼ਨ ਦੇਣੀ ਆ ਸਰ ਆਪਣੀ। ਬੰਦੇ ਨੇ ਦੱਸਣਾ ਵੀ ਮੈਂ ਇੱਥੇ ਬਾਈਪਾਸ ਤੇ ਖੜਾ ਜਾਂ ਮੈਂ ਇੱਥੇ ਖੜਾ, ਤਾਂ ਉਹ ਬੰਦੇ ਨੇ ਜਿੱਦਾਂ ਬਾਈਪਾਸ ਤੇ ਜਦ ਲੰਘਣਾ ਆ, ਬਾਈਪਾਸ ਤੋਂ ਲੰਘਦੇ ਲੰਘਦੇ ਉਹਨਾਂ ਨੂੰ ਪਿਕ ਕਰ ਲੈਣਾ ਜੀ ਉੱਥੋਂ।
ਠੀਕ ਹੈ ਜੀ। ਫਿਰ ਉਹ ਤੁਸੀਂ ਕਿੱਦਾਂ ਬੰਦਾ ਫੜਿਆ ਜਿਹੜਾ ਕੱਲ ਜਿਹੜਾ ਬੜਾ ਵੱਡਾ ਇਸ਼ੂ ਆ?
ਉਹ ਸਰ ਜਿੱਦਾਂ ਸਾਡੇ ਭਾਈ ਸਾਹਿਬ ਨੇ ਦੱਸਿਆ ਕਿ ਉਹ ਸਾਡੇ ਇੱਕ ਬੰਦੇ ਕੋਲ ਚੱਲਦੀ ਹੈ ਐਪ, ਤਾਂ ਇਹ ਕਈਆਂ ਦਿਨਾਂ ਦਾ ਸਾਡੇ ਚੱਲਦੇ ਸੀ ਸਲਾਹ ਮਸ਼ਵਰਾ ਵੀ ਕਿੱਦਾਂ ਆਪਾਂ ਫੜੀਏ ਇਹਨਾਂ ਨੂੰ ਨਾ ਜੀ। ਫਿਰ ਫੜਾਂਗੇ ਤਾਂ ਜੇ ਸਾਡੇ ਕੋਲ ਕੋਈ ਇੱਦਾਂ ਦਾ ਚੱਲਦਾ ਹੋਊਗਾ। ਸਾਡੇ ਇੱਕ ਬੰਦੇ ਨੇ ਸਾਨੂੰ ਦੱਸਿਆ ਵੀ ਆਹ ਤਰੀਕੇ ਨਾਲ ਫੜ ਸਕਦੇ ਹਾਂ ਆਪਾਂ। ਫਿਰ ਉਹ ਬੰਦੇ ਨੇ ਸਾਡੇ ਨੇ ਗੱਡੀ ਬੁੱਕ ਕਰਾਈ। ਬੁੱਕ ਕਰਾ ਕੇ ਜਦੋਂ ਗੱਡੀ ਵਾਲਾ ਆਇਆ, ਨਾਲ ਉਹਨੇ ਆਪਣਾ ਗੱਡੀ ਦਾ ਨੰਬਰ ਮੈਂਸ਼ਨ ਕਰ ਦਿੱਤਾ ਵੀ ਆਹ ਮੇਰੀ ਗੱਡੀ ਦਾ ਨੰਬਰ ਆ, ਨਾਲ ਉਹਨੇ ਆਪਣਾ ਮੋਬਾਈਲ ਨੰਬਰ ਦੇ ਦਿੱਤਾ। ਜਦੋਂ ਬੰਦਾ ਉੱਥੇ ਆਇਆ, ਉਹਨੇ ਆ ਕੇ ਕਾਲ ਕੀਤੀ ਮੈਂ ਇੱਥੇ ਖੜਾ ਲੋਕੇਸ਼ਨ ਤੇ, ਤਾਂ ਜਾਨੂੰ ਸਾਡੇ ਬੰਦੇ ਉੱਥੇ ਖੜੇ ਸੀਗੇ ਪਹਿਲਾਂ ਹੀ, ਤਾਂ ਇਹਨਾਂ ਨੇ ਉਹ ਗੱਡੀ ਫੜ ਲਈ। ਉਹਨਾਂ ਕੁਛ ਨਹੀਂ ਗਲਤ ਕੀਤਾ, ਸਿਰਫ ਉਹਦਾ ਫੜ ਕੇ ਚਲਾਨ ਕਰਵਾਇਆ ਜੋ ਵੀ ਉਹਦਾ ਬਣਦਾ।
ਉਹ ਬੰਦਾ ਲੋਕਲ ਹੈ ਕਿ ਬਾਹਰ ਦੇ ਬੰਦੇ ਆ?
ਬਾਹਰ ਦਾ ਸੀਗਾ ਜੀ ਉਹ ਬੰਦਾ, ਕਿਤੇ ਇੱਧਰ ਜਲੰਧਰ ਤੋਂ ਗਾਹਾਂ ਕਿਤੇ ਨੌਕਰੀ ਕਰਦਾ, ਕਿਤੇ ਪੁਲਿਸ ਮੁਲਾਜ਼ਮ ਸੀਗਾ ਜੀ। ਤਾਂ ਉਹਨੇ ਜਾਣਾ ਸੀ ਜੀਰਕਪੁਰ ਨੂੰ।
ਅੰਮ੍ਰਿਤਸਰ ਤੋਂ ਆਇਆ ਸੀ, ਅੰਮ੍ਰਿਤਸਰ।
ਅੱਛਾ, ਉਹ ਪੁਲਿਸ ਮੁਲਾਜ਼ਮ ਸੀਗਾ?
ਪੁਲਿਸ ਮੁਲਾਜ਼ਮ ਸੀਗਾ ਜੀ।
ਇਹ ਕਲੀਅਰ ਹੋ ਗਿਆ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ, ਮੰਗ ਪ੍ਰਸ਼ਾਸਨ ਤੋਂ?
ਸਰ, ਇਹ ਜਿਹੜਾ ਕੰਮ ਹੈ ਬੰਦ ਹੋਣਾ ਚਾਹੀਦਾ ਜੀ। ਸਾਡੇ ਕੰਮ ਤੇ ਬੜਾ ਪ੍ਰਭਾਵ ਪੈ ਰਿਹਾ ਜੀ। ਅਸੀਂ ਤਾਂ ਆਹ ਦੇਖ ਲਓ ਜੀ, ਜਨਵਰੀ ਮਹੀਨਾ ਵੀ ਲੰਘ ਗਿਆ, ਕੰਮ ਸਾਡੇ ਕੋਲ ਬਿਲਕੁਲ ਇਹ ਹੈ ਨਹੀਂ ਜੀ। ਤੁਸੀਂ ਕਹਿੰਦੇ ਟੈਕਸੀਆਂ ਦਾ ਤੁਹਾਨੂੰ ਪਤਾ ਹੀ ਆ ਕੀ ਹਾਲ ਆ, ਖੜੀਆਂ ਗੱਡੀਆਂ ਟੈਕਸ ਪੈਂਦੇ ਆ, ਇੰਸ਼ੋਰੈਂਸ ਪੈਂਦੇ ਆ ਜੀ, ਹੈ ਨਾ ਜੀ? ਤਾਂ ਖਰਚੇ ਜ਼ਿਆਦੇ ਆ, ਸਾਡਾ ਤਾਂ ਕੰਮ ਵੀ ਹੈ ਨਹੀਂ। ਜਿੱਦਾਂ ਹੁਣ ਆਹ ਕੰਮ ਇੱਦਾਂ ਕਰੀ ਜਾਂਦੇ ਆ, ਫਿਰ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇਹ ਅਸੀਂ ਤਾਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਇਹ ਬੰਦ ਹੋਣਾ ਚਾਹੀਦਾ।
ਅਸੀਂ ਇਹੀ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਪੰਜਾਬ ਪੁਲਿਸ ਨੂੰ ਵੀ ਥੋੜੀ ਜਿਹੀ ਇਹਨਾਂ ਨੂੰ ਨੱਥ ਜ਼ਰੂਰ ਪਾ ਦਿਓ। ਵਿਸ਼ਵਾਸ ਕਰਿਓ, ਮਤਲਬ ਐਂਡ ਹੋ ਗਿਆ ਐਂਡ। ਦੱਸੋ ਯਾਰ, 100 ਰੁਪਈਆ ਕਿਰਾਇਆ ਹੈ ਇੱਕ ਸਵਾਰੀ ਤੋਂ, ਬੱਸ ਕਿਰਾਏ ਤੋਂ ਵੀ ਘੱਟ ਹੈ। ਕਿਆ ਯਾਰ, ਇਸ ਐਪ ਨੇ ਤਾਰਨਾ ਕਿਸੇ ਨੂੰ? ਸਾਡੀ ਰੋਜੀ ਰੋਟੀ ਖਤਮ ਹੋ ਗਈ।
ਇਹ ਸਾਡੇ ਮੈਂਬਰ ਹੈ ਜੀ, ਦੇਖੋ ਸਾਡੇ ਦੁਆਬਾ ਟੈਕਸੀ ਯੂਨੀਅਨ ਦੇ, ਜਿਹੜੇ ਕਿ ਅੱਜ ਸਖਤ ਮਿਹਨਤ ਕਰਕੇ ਅੱਜ ਇਹ ਗੱਡੀਆਂ ਨੂੰ ਬਿਲਕੁਲ ਆਪਣੀ ਪਕੜ 'ਚ ਲੈ ਰਹੇ ਨੇ। ਸੋ ਮਾਲਕ ਪ੍ਰਮਾਤਮਾ ਦੇਖੋ ਇਹਨਾਂ ਨੂੰ ਖੌਫ ਨਹੀਂ ਹੈ ਕਿ ਇਹ 120 20 ਰੁਪਏ ਨੂੰ ਚੰਡੀਗੜ੍ਹ ਸਵਾਰੀ ਢੋ ਰਹੇ ਨੇ, ਜਿਹੜੀਆਂ ਕਿ PB01 ਗੱਡੀਆਂ ਲੱਖਾਂ ਮੋਹੀ ਟੈਕਸ ਭਰ ਕੇ ਅੱਜ ਸਟੈਂਡਾਂ ਦੇ ਉੱਪਰ ਖਾਲੀ ਖੜੀਆਂ ਨੇ, ਵਿਹਲੀਆਂ ਖੜੀਆਂ ਨੇ। ਸੋ ਉਹਨਾਂ ਦੇ ਬੱਚੇ ਫੀਸਾਂ ਤੋਂ ਵਾਂਝੇ ਨੇ, ਕਈ ਖਰਚੇ ਰੁਕੇ ਹੋਏ ਨੇ। ਸੋ ਇਹ ਸਾਡੇ ਭਾਈ ਸਾਹਿਬ ਇੰਡੀਅਨ ਰੇਲਵੇ ਤੋਂ, ਜਿਹੜੇ ਕਿ ਅੱਜ ਨਵਾਂ ਸ਼ਹਿਰ ਮਹਿੰਦੀਪੁਰ ਪੁਲ ਥੱਲੇ ਚੰਡੀਗੜ੍ਹ ਤੋਂ ਸਵਾਰੀ ਪਿਕ ਕਰਨ ਲਈ ਆਏ ਸੀ। ਸੋ 120 ਰੁਪਏ ਪਰ ਸਵਾਰੀ ਇਹ ਚੰਡੀਗੜ੍ਹ ਲਈ ਆ ਰਹੇ ਨੇ, ਗਵਰਨਮੈਂਟ ਜੌਬ ਕਰਦੇ ਨੇ ਇੰਡੀਅਨ ਰੇਲਵੇ 'ਚ।
ਕੱਲ ਇਹ ਕੀ ਮਾਮਲਾ ਕੀ ਹੋਇਆ ਜੀ ਬਲਾਬਲਾ ਐਪ ਵਾਲਾ ਜੀ?
ਇਹ ਮੈਂ ਦੱਸਿਆ ਸੀਗਾ ਵੀ ਉਹ ਟੈਕਸੀ ਸਟੈਂਡ ਵਾਲੇ ਸੀਗੇ, ਸਾਰੇ ਇਕੱਠੇ ਹੋ ਕੇ ਉਹਨਾਂ ਨੇ ਨਾ ਆਪ ਦੀ ਹੀ ਐਪ ਦੇ ਨਾਲ ਉਹਨੂੰ ਬਲਾ ਬਲਾ ਉਹਨੂੰ ਐਡ ਕੀਤਾ ਤੇ ਉਹਦੇ ਨਾਲ ਉਹ ਬੁੱਕ ਕਰ ਲਈ ਉਹਨਾਂ ਨੇ ਗੱਡੀ, ਪ੍ਰਾਈਵੇਟ ਗੱਡੀ ਸੀਗੀ, ਤੇ ਉਹ ਇੱਥੇ ਆ ਗਿਆ ਆਪਣੇ ਨਵੇਂ ਸ਼ਹਿਰ। ਉਹ ਜਦੋਂ ਉਹਨਾਂ ਨੇ ਦੇਖਿਆ ਤਾਂ ਇਹਨਾਂ ਨੇ ਫਿਰ ਉਹਨੂੰ ਰੋਕ ਲਿਆ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਜਿਹੜਾ ਟੈਕਸੀ ਜਿਹੜਾ ਪਰਮਿਟ ਪਾਇਆ ਉਹੀ ਬੰਦਾ ਸਵਾਰੀ ਚੱਕ ਸਕਦਾ।
ਜੀ।
ਤੇ ਬਸ ਫਿਰ ਇਹਨਾਂ ਨੇ ਫਿਰ ਮੈਨੂੰ ਬੁਲਾ ਲਿਆ ਕਾਫੀ, ਉਦੋਂ ਫਿਰ ਮੈਂ ਆ ਕੇ ਉਹਦਾ ਫਿਰ ਚਲਾਨ ਕੱਟ ਦਿੱਤਾ।
ਤੁਹਾਡੇ ਆਉਣ ਤੋਂ ਪਹਿਲਾਂ ਗੱਡੀ ਰੋਕ ਚੁੱਕੇ ਸੀਗੇ ਜੀ?
ਹਾਂ, ਮੈਂ ਤੋਂ ਪਹਿਲਾਂ ਗੱਡੀ ਉਹਨਾਂ ਨੇ ਰੋਕੀ ਹੋਈ ਸੀਗੀ।
ਕਿ ਉਹਨਾਂ ਨੇ ਬੁੱਕ ਕੀਤੀ ਸੀ ਗੱਡੀ ਜੀ?
ਉਹਨਾਂ ਨੇ ਗੱਡੀ ਬੁੱਕ ਕਰਕੇ ਹੀ ਰੋਕੀ ਹੈ ਨਾ।
ਜੀ ਜੀ।
ਉਹਨਾਂ ਨੇ ਬੁੱਕ ਕਰ ਲਿਆ ਉਹਨੂੰ, ਉਹ ਸਵਾਰੀ ਚੱਕਣ ਆ ਗਿਆ ਤੇ ਫਿਰ ਉੱਥੇ ਇਹਨਾਂ ਨੇ ਉਹਨੂੰ ਰੋਕ ਲਿਆ ਵੀ ਤੂੰ।
ਜੀ। ਬੁੱਕ ਕਰਨ ਵਾਸਤੇ ਤੁਹਾਨੂੰ ਇਤਲਾਹ ਕਰਤੀ।
ਹਾਂ, ਮੈਨੂੰ ਇਤਲਾਹ ਕੀਤੀ, ਮੈਨੂੰ ਫੋਨ ਕੀਤਾ, ਫਿਰ ਮੈਂ ਆ ਕੇ ਜੋ ਬਣਦੀ ਕਾਰਵਾਈ ਸੀ ਫਿਰ ਮੈਂ ਉਹ ਕਰ।
ਸਰ, ਪ੍ਰਸ਼ਾਸਨ ਦੀ ਹਦਾਇਤਾਂ ਕੀ ਹੈ ਜੀ?
ਪ੍ਰਸ਼ਾਸਨ ਦੀਆਂ, ਸਰਕਾਰ ਦੀਆਂ ਤਾਂ ਇਹੀ ਤਾਂ ਵੀ ਕੋਈ ਵੀ ਬੰਦਾ ਗਲਤ ਕੰਮ ਨਾ ਕਰੋ, ਇਹੀ ਹੈ ਬਸ, ਕੋਈ ਵੀ ਗਲਤ ਕੰਮ ਨਾ।
ਜੀ। ਤੇ ਸਰ, ਚਲਾਨ ਕਿੰਨੇ ਗੱਡੀਆਂ ਦੇ ਕੱਟੇ ਗਏ ਜੀ?
ਚੌਂ ਦੇ ਕੱਟੇ।
ਤੇ ਸਰ, ਕਿੰਨੇ ਕੁ ਦਾ ਚਲਾਨ ਹੁੰਦਾ ਜੀ ਜੇ ਕੋਈ ਇਦਾਂ ਅਣਗਹਿਲੀ ਕਰਦਾ, ਲਾਪਰਵਾਹੀ ਕਰਦਾ?
ਹਾਂ, ਵਿਦਆਊਟ ਪਰਮਿਟ ਆਰਟੀ ਸਾਹਿਬ 20-25 ਹਜ਼ਾਰ ਰੁਪਏ ਦਾ ਕਰ ਸਕਦੇ ਆ।
ਜੀ, ਠੀਕ ਹੈ, ਸ਼ੁਕਰੀਆ।
ਹਾਂ, ਕਰ ਸਕਦੇ। ਹਾਂਜੀ।